ਲਓ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi channel ਆਉਣ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਆ ਗਿਆ ਸਮਾਂ ਮੇਰੇ ਗੀਤ ਗਾਉਣ ਦਾ ਤੇ ਤੁਹਾਡੀ ਉਡੀਕ ਵੀ ਮੁੱਕ ਗਈ ਤੇ ਮੈਂ ਆ ਗਈ ਤੁਹਾਡੀ ਕਚਹਿਰੀ ਵਿੱਚ ਇੱਕ ਢੋਲਕੀ ਵਾਲਾ ਗੀਤ ਲੈ ਕੇ। ਸ਼ਾਇਦ ਪਹਿਲਾਂ ਵੀ ਸੁਣਿਆ ਹੋਊਗਾ। ਇਹਨੂੰ ਭੈਣਾਂ ਨੇ ਕਿਹਾ ਸੀ ਵੀ ਤੁਸੀਂ ਲੰਬੀ ਹੇਕ 'ਚ ਬਣਾ ਦਿਓ, ਤੇ ਮੈਂ ਅੱਜ ਤਾਂ ਤੁਸੀਂ ਜਿਵੇਂ ਮੈਂ ਸੁਣਾਊਂ ਐਂ ਸੁਣ ਲਿਓ, ਹੈ ਨਾ। ਫਿਰ ਮੈਂ ਤੈਨੂੰ ਇਹ ਜੇ ਇਹਦੀ ਲੰਬੀ ਹੇਕ 'ਚ ਵੀ ਸੁਣਾਉਂਗੀ। ਤੁਸੀਂ ਪਹਿਲਾਂ ਸੁਣਿਆ ਹੋਊਗਾ ਜਾਂ ਨਹੀਂ ਵੀ ਸੁਣਿਆ ਹੋਊ, ਜੇ ਸੁਣਿਆ ਹੋਊ ਪਹਿਲਾਂ ਮੈਂ ਮੈਥੋਂ ਹੀ ਸੁਣਿਆ ਹੋਊਗਾ ਤੇ ਬਾਕੀ ਹੋਰ ਵੀ ਸੁਣਿਆ ਹੋਣਾ। ਤੇ ਲਓ ਆਜੋ ਫਿਰ ਮਾਣੀਏ ਆਪਾਂ ਇਸ ਗੀਤ ਦਾ ਆਨੰਦ। ਤੇ ਜਿਹੜਾ ਮੈਂ ਨੁਕਤਾ ਪਾਉਂਗੀ, ਦੇਖ ਕਬਜ਼ ਖਤਮ ਕਰੋ। ਪਹਿਲਾਂ ਵੀ ਕਬਜ਼ ਦੇ ਬਹੁਤ ਪਾਏ ਹੋਏ ਨੁਕਤੇ, ਤੇ ਇਹ ਵੈਦ ਜੀ ਨੇ ਦੱਸਿਆ ਹੋਇਆ ਬਹੁਤ ਹੀ ਕਾਰਗਰ ਨੁਕਤਾ ਤੇ ਸੌਖਾ ਜਿਹਾ ਹੀ। ਇਹ ਤੁਸੀਂ ਕਾਪੀ ਪੈਨਸਲ ਲੈ ਕੇ ਬਹਿ ਜਿਓ ਤੇ ਲਿਖ ਲਿਓ ਤੇ ਇਹਨੂੰ ਅਪਣਾ ਕੇ ਦੇਖਿਓ, ਤੁਹਾਡੇ ਕਬਜ਼ ਤੋਂ ਤੁਹਾਨੂੰ ਛੁਟਕਾਰਾ ਮਿਲ ਜੂਗਾ, ਹੈ ਨਾ। ਤੇ ਲਓ ਆ ਜਾਓ ਫਿਰ ਆਪਾਂ ਹੁਣ ਰੰਗਾ ਰੰਗ ਪ੍ਰੋਗਰਾਮ ਵੱਲ। ਤੇ ਲਓ ਆਪਣੇ ਵਿਰਸੇ ਨੂੰ ਆਪਾਂ ਕਾਇਮ ਰੱਖਦੇ ਹੋਏ ਤੇ ਗੀਤ ਸੁਣਾਉਣ ਲੱਗਿਆ ਤੁਹਾਨੂੰ, ਤੇ ਦੱਸਿਓ ਫਿਰ ਇਹ ਇਹ ਗੀਤ ਵਿਰਸੇ ਬਾਰੇ ਕੀ ਕਹਿੰਦਾ ਹੈ। ਮਾਏ ਮੇਰੀਏ ਨੀ ਮੇਰੇ ਦਿਲਾਂ ਦੀ ਏ ਮਹਿਰਮੇ, ਬੁੱਝ ਮੇਰੀ ਮੁੱਠੀ ਵਿੱਚ ਕੀ, ਨੀ ਅੰਮੀਏ ਬੁੱਝ ਮੇਰੀ ਮੁੱਠੀ ਵਿੱਚ ਕੀ। ਹੁਣ ਮੈਨੂੰ ਗੁੱਡਿਆਂ ਪਟੋਲਿਆਂ ਦੀ ਖੇਡ ਉੱਤੇ ਕਦੇ ਕਦੇ ਹਾਸਾ ਜਿਹਾ ਆਵੇ, ਨੀ ਅੰਮੀਏ ਕਦੇ ਕਦੇ ਹਾਸਾ ਜਿਹਾ ਆਵੇ। ਚੌਦਾਂ ਦਿਨ ਹੋ ਗਏ ਪੂਰੇ ਚੰਨ ਦੇ ਨਿਖਾਰ ਨੂੰ, ਮੈਂ ਨਿੱਤ ਵੇਂਦੀ ਰਹਿੰਦੀ ਆਂ ਨੀ ਮਾਏ, ਨੀ ਅੰਮੀਏ ਮੈਂ ਨਿੱਤ ਵੇਂਦੀ ਰਹਿੰਦੀ ਆਂ ਨੀ ਮਾਏ। ਚਿੱਤ ਕਰੇ ਕਿਰਨਾਂ ਦੇ ਨੀਰ ਦਾ ਸੁਨਹਿਰੀ ਕਾਸਾ, ਡੀਕ ਲਾ ਕੇ ਸਾਰਾ ਜਾਵਾਂ ਪੀ, ਨੀ ਅੰਮੀਏ ਡੀਕ ਲਾ ਕੇ ਸਾਰਾ ਜਾਵਾਂ ਪੀ। ਮਾਏ ਮੇਰੀਏ ਨੀ ਮੇਰੇ ਦਿਲਾਂ ਦੀ ਏ ਮਹਿਰਮੇ, ਬੁੱਝ ਮੇਰੀ ਮੁੱਠੀ ਵਿੱਚ ਕੀ, ਨੀ ਅੰਮੀਏ ਬੁੱਝ ਮੇਰੀ ਮੁੱਠੀ ਵਿੱਚ ਕੀ। ਨਿੱਘੇ ਨਿੱਘੇ ਮਿੱਠੇ ਮਿੱਠੇ ਮਹਿਕ ਭਿੰਨੇ ਖਿਆਲ ਮੇਰੇ ਦਿਲ ਉੱਤੇ ਹੋਏ ਸਨੇ ਸਵਾਰ ਨੀ। ਨਿੱਘੇ ਨਿੱਘੇ ਮਿੱਠੇ ਮਿੱਠੇ ਮਹਿਕ ਭਿੰਨੇ ਖਿਆਲ ਮੇਰੇ ਦਿਲ ਉੱਤੇ ਹੋਏ ਨੇ ਸਵਾਰ ਨੀ। ਅੱਸੂ ਦੇ ਮਹੀਨੇ ਜਿਵੇਂ ਬਾਜਰੇ ਦੇ ਸਿੱਟਿਆਂ ਤੇ ਹਰੇ ਹਰੇ ਤੋਤਿਆਂ ਦੀ ਡਾਰ ਨੀ। ਅੱਸੂ ਦੇ ਮਹੀਨੇ ਜਿਵੇਂ ਬਾਜਰੇ ਦੇ ਸਿੱਟਿਆਂ ਤੇ ਹਰੇ ਹਰੇ ਤੋਤਿਆਂ ਦੀ ਡਾਰ ਨੀ। ਨਿੱਘੀ ਨਿੱਘੀ ਮਿੱਠੀ ਮਿੱਠੀ ਅੱਸੂ ਦੀ ਦੁਪਹਿਰ ਵਿੱਚ ਉੱਡੂ ਉੱਡੂ ਕਰੇ ਮੇਰਾ ਜੀ, ਨੀ ਅੰਮੀਏ ਉੱਡੂ ਉੱਡੂ ਕਰੇ ਮੇਰਾ ਜੀ।
ਮਾਏ ਮੇਰੀਏ ਨੀ ਮੇਰੇ ਦਿਲਾਂ ਦੀ ਏ ਮਹਿਰਮੇ, ਬੁੱਝ ਮੇਰੀ ਮੁੱਠੀ ਵਿੱਚ ਕੀ, ਨੀ ਅੰਮੀਏ ਬੁੱਝ ਮੇਰੀ ਮੁੱਠੀ ਵਿੱਚ ਕੀ। ਨਿੱਕੇ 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 ਜਿਹੇ ਮੂੰਹ ਤੋਂ ਪਹਾੜ ਜਿੱਡੀ ਗੱਲ ਮਾਏ, ਦੱਸ ਤੈਨੂੰ ਪੁੱਛਾਂ ਕਿਵੇਂ ਨਾ, ਨੀ ਅੰਮੀਏ ਦੱਸ ਤੈਨੂੰ ਪੁੱਛਾਂ ਕਿਵੇਂ ਨਾ। ਨਿੱਕੇ ਜਿਹੇ ਮੂੰਹ ਤੋਂ ਪਹਾੜ ਜਿੱਡੀ ਗੱਲ ਮਾਏ, ਦੱਸ ਤੈਨੂੰ ਪੁੱਛਾਂ ਕਿਵੇਂ ਨਾ, ਨੀ ਅੰਮੀਏ ਦੱਸ ਤੈਨੂੰ ਪੁੱਛਾਂ ਕਿਵੇਂ ਨਾ। ਫੇਰ ਕੀ ਤੂੰ ਦੇਵੇਂਗੀ ਜਵਾਬ ਮਾਏ ਮੇਰੀਏ ਨੀ, ਜੇ ਭਲਾ ਪੁੱਛ ਵੀ ਲਵਾਂ, ਨੀ ਅੰਮੀਏ ਜੇ ਭਲਾ ਪੁੱਛ ਵੀ ਲਵਾਂ। ਗਿੱਠ ਗਿੱਠ ਲਾਲੀਆਂ ਕੁਮਾਰੇ ਅੰਗਾਂ ਉੱਤੇ ਆਈਆਂ, ਗਿੱਠ ਗਿੱਠ ਲਾਲੀਆਂ ਕੁਮਾਰੇ ਅੰਗਾਂ ਉੱਤੇ ਆਈਆਂ, ਕੋਠੇ ਜਿੱਡੀ ਹੋ ਗਈ ਤੇਰੀ ਧੀ, ਨੀ ਅੰਮੀਏ ਕੋਠੇ ਜਿੱਡੀ ਹੋ ਗਈ ਤੇਰੀ ਧੀ। ਮਾਏ ਮੇਰੀਏ ਨੀ ਮੇਰੇ ਦਿਲਾਂ ਦੀ ਏ ਮਹਿਰਮੇ, ਬੁੱਝ ਮੇਰੀ ਮੁੱਠੀ ਵਿੱਚ ਕੀ, ਨੀ ਅੰਮੀਏ ਬੁੱਝ ਮੇਰੀ ਮੁੱਠੀ ਵਿੱਚ ਕੀ। ਹੁਣ ਮੈਨੂੰ ਗੁੱਡਿਆਂ ਪਟੋਲਿਆਂ ਦੀ ਖੇਡ ਉੱਤੇ ਕਦੇ ਕਦੇ ਹਾਸਾ ਜਿਹਾ ਆਵੇ, ਨੀ ਅੰਮੀਏ ਕਦੇ ਕਦੇ ਹਾਸਾ ਜਿਹਾ ਆਵੇ। ਚੌਦਾਂ ਦਿਨ ਹੋ ਗਏ ਪੂਰੇ ਚੰਨ ਦੇ ਨਿਖਾਰ ਨੂੰ, ਮੈਂ ਨਿੱਤ ਵੇਂਹਦੀ ਰਹਿੰਦੀ ਆਂ ਨੀ ਮਾਏ, ਨੀ ਅੰਮੀਏ ਮੈਂ ਨਿੱਤ ਵੇਂਹਦੀ ਰਹਿੰਦੀ ਆਂ ਨੀ ਮਾਏ। ਚਿੱਤ ਕਰੇ ਕਿਰਨਾਂ ਦੇ ਨੀਰ ਦਾ ਸੁਨਹਿਰੀ ਕਾਸਾ, ਡੀਕ ਲਾ ਕੇ ਜਾਵਾਂ ਸਾਰਾ ਪੀ, ਨੀ ਅੰਮੀਏ ਡੀਕ ਲਾ ਕੇ ਸਾਰਾ ਜਾਵਾਂ ਪੀ। ਮਾਏ ਮੇਰੀਏ ਨੀ ਮੇਰੇ ਦਿਲਾਂ ਦੀ ਏ ਮਹਿਰਮੇ, ਬੁੱਝ ਮੇਰੀ ਮੁੱਠੀ ਵਿੱਚ ਕੀ, ਨੀ ਅੰਮੀਏ ਬੁੱਝ ਮੇਰੀ ਮੁੱਠੀ ਵਿੱਚ ਕੀ। ਲਓ ਜੀ, ਗੀਤ ਹੋਇਆ ਪੂਰਾ। ਗੀਤ ਤਾਂ ਛੋਟਾ ਸੀ ਹੈ ਨਾ, ਅਤੇ ਪਰ ਇਹਦੇ ਬੋਲ ਬੜੇ ਡੂੰਘੇ ਨੇ, ਤੁਸੀਂ ਆਪ ਵੀ ਸਮਝ ਲਿਆ ਹੋਣਾ। ਅਤੇ ਕੁੜੀ ਕਹਿੰਦੀ ਹੁਣ ਮੈਨੂੰ ਗੁੱਡੀਆਂ ਪਟੋਲੇ ਨਹੀਂ ਚੰਗੇ ਲੱਗਦੇ, ਮੈਂ ਜਵਾਨ ਹੋ ਗਈ। ਅਤੇ ਮਾਂ ਨੂੰ ਸਾਰਾ ਸਮਝਾਤਾ ਬੇਟੀ ਨੇ, ਹੈ ਨਾ। ਅਤੇ ਉਮੀਦ ਆ ਤੁਹਾਨੂੰ ਇਹ ਗੀਤ ਪਸੰਦ ਆਇਆ ਹੋਊਗਾ, ਅਤੇ ਦੱਸਿਓ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਫਿਰ ਇਹਨੂੰ ਨਾ ਲੰਬੀ ਹੇਕ 'ਚ ਬਣਾ ਕੇ ਮੈਂ ਪਾਉਂਗੀ। ਅੱਜ ਮੇਰੀ ਨਣਦ ਹੈ ਨਹੀਂ ਸੀ, ਜਾਣੀ ਲੰਬੀ ਹੇਕ ਵਾਲਾ ਦੋ ਜਣਿਆਂ ਤੋਂ ਵਧੀਆ ਲੱਗਦਾ, ਮੈਂ ਇਕੱਲੀ ਵੀ ਪਾ ਦਿੰਦੀ ਹਾਂ, ਪਰ ਫਿਰ ਮੈਂ ਅੱਜ ਉਹ ਹੈ ਨਹੀਂ ਸੀ ਇੱਥੇ, ਅਤੇ ਫਿਰ ਮੈਂ ਉਹਦੇ ਨਾਲ ਤੁਹਾਨੂੰ ਇਹ ਪਾ ਕੇ ਸੁਣਾਉਂਗੀ ਕਿਸੇ ਦਿਨ, ਕਿਉਂਕਿ ਕਈ ਗੀਤਾਂ ਦੀ ਹੋਰ ਸਿਫਾਰਸ਼ ਆਈ ਹੋਈ ਹੈ, ਫਿਰ ਉਹਨਾਂ ਦੀ ਵੀ ਇੱਛਾ ਪੂਰੀ ਕਰਨੀ ਹੈ। ਇਹ ਵੀ ਇੱਕ ਭੈਣ ਨੇ ਮੈਨੂੰ ਮੁਕਤਸਰ ਤੋਂ ਕਿਹਾ ਜੀ ਇਹ ਗੀਤ ਸਾਨੂੰ ਜ਼ਰੂਰ ਸੁਣਾਓ, ਅਤੇ ਫਿਰ ਮੈਂ ਆਖਿਆ ਵੀ ਪਹਿਲਾਂ ਕਿਤੇ ਪਾਇਆ ਹੋਣਾ, ਮੇਰੇ ਤਾਂ ਯਾਦ ਨਹੀਂ। ਕਹਿੰਦੇ ਵੀ ਸਾਨੂੰ ਨਹੀਂ ਲੱਭਦਾ, ਸਾਨੂੰ ਇਹ ਜ਼ਰੂਰ ਪਾ ਕੇ ਸੁਣਾਓ, ਅਤੇ ਮੈਂ ਸੁਣਾ ਤਾ, ਅਤੇ ਜਿਵੇਂ ਮੈਨੂੰ ਆਇਆ। ਅਤੇ ਹੁਣ ਤੁਸੀਂ ਆ ਜਾਓ ਤੰਦਰੁਸਤੀ ਵੱਲ। ਇਹ ਜਿਵੇਂ ਵੀ ਕਬਜ਼ ਹੋ ਜਾਂਦੀ ਹੈ, ਮੈਂ ਦੱਸਿਆ ਸੀ ਵੀ ਜਿਵੇਂ ਗਊ ਦੇ ਦੁੱਧ ਦੇ ਵਿੱਚ ਇੱਕ ਚਮਚਾ ਰਾਤ ਨੂੰ ਤੁਸੀਂ ਘਿਓ ਦਾ ਪਾ ਕੇ ਪੀ ਕੇ ਪੈ ਜਾਓ, ਤਾਂ ਵੀ ਸਵੇਰ ਨੂੰ ਤੁਹਾਡਾ ਪੇਟ ਸਹੀ ਸਾਫ਼ ਹੋ ਜਾਊਗਾ। ਅਤੇ ਹੋਰ ਕਈ ਨੁਕਤੇ ਪਾਏ ਹੋਏ ਨੇ ਕਬਜ਼ ਸੰਬੰਧੀ ਮੇਰੀ। ਅਤੇ ਅੱਜ ਫਿਰ ਮੈਂ ਸੁਭਾਸ਼ ਵੀਰ ਤੋਂ ਸੁਣਿਆ, ਉਹਨਾਂ ਨੇ ਦੱਸਿਆ ਵੀ ਤੁਸੀਂ ਮੁਲੱਠੀ ਹੈ ਨਾ, ਮੁਲੱਠੀ ਦਾ ਪਾਊਡਰ ਬਣਾ ਲਓ, ਬਣਾ ਕੇ ਆਪਣੇ ਘਰੇ ਰੱਖ ਲਓ, ਹੈ ਨਾ। ਅਤੇ ਰਾਤ ਨੂੰ ਸੌਂਦੇ ਸਮੇਂ ਇੱਕ ਚਮਚਾ ਪਾਊਡਰ ਦਾ ਗਰਮ ਪਾਣੀ ਨਾਲ, ਕੋਸੇ ਕੋਸੇ ਨਾਲ ਹੀ ਉਹਨਾਂ ਨੇ ਗਰਮ ਨਾਲ ਦੱਸਿਆ ਹੈ ਨਾ, ਅਤੇ ਗਰਮ ਪਾਣੀ ਨਾਲ ਲੈ ਕੇ ਸੌਂ ਜਾਓ, ਕਹਿੰਦੇ ਸਵੇਰੇ ਉੱਠਦੇ ਹੀ ਤੁਹਾਡਾ ਪੇਟ ਸਾਫ਼ ਹੋਊਗਾ। ਇਹ ਤਾਂ ਕੋਈ ਵੱਡੀ ਗੱਲ ਨਹੀਂ, ਕਰਕੇ ਦੇਖ ਲਓ, ਕਹਿੰਦੇ ਇਹਦਾ ਕੋਈ ਸਾਈਡ ਇਫੈਕਟ ਵੀ ਹੈ ਨਹੀਂ, ਹੈ ਨਾ। ਦੇਖੋ, ਤੁਸੀਂ ਮੁਲੱਠੀ ਲੈ ਸਕਦੇ ਹੋ, ਤਾਂ ਆਪਾਂ ਊਂ ਚਾਹ ਚੂਹ 'ਚ ਵੀ ਪਾਉਂਦੇ ਹਾਂ, ਗਲਾ ਵੀ ਸਾਫ਼ ਕਰਦੀ ਹੈ ਇਹ। ਅਤੇ ਤੁਸੀਂ ਇਹ ਜਿਵੇਂ ਉਹਨਾਂ ਨੇ ਕਿਹਾ ਵੀ ਸਵੇਰੇ ਤੁਸੀਂ ਰਾਤ ਨੂੰ ਇੱਕ ਚਮਚਾ, ਛੋਟਾ ਚਮਚਾ, ਟੀ ਸਪੂਨ ਜਿਹੜਾ ਹੈਗਾ ਲੱਤ ਸਿਰ ਦਾ ਲੈ ਲਿਓ ਜਿੰਨਾ ਕੁ ਨਾ, ਤਾਂ ਤੁਸੀਂ ਇਹ ਗਰਮ ਪਾਣੀ ਨਾਲ ਲੈਣਾ, ਗਰਮ ਪਾਣੀ ਨਾਲ ਲੈ ਕੇ ਅਤੇ ਸੌਂ ਜਾਓ। ਉਸ ਤੋਂ ਬਾਅਦ ਕੁਛ ਖਾਣਾ ਨਹੀਂ, ਖਾਣ ਪੀਣ ਤੋਂ ਬਾਅਦ ਸੌਣ ਵੇਲੇ ਲੈ ਲਓ, ਸਵੇਰੇ ਉੱਠਦੇ ਹੀ ਤੁਹਾਡਾ ਪੇਟ ਸਾਫ਼ ਹੋਊਗਾ। ਇਹ ਜਦੋਂ ਪੰਜ ਚਾਰ ਦਿਨ ਲਵਾਂਗੇ ਆਪਾਂ ਹੈ ਨਾ, ਫਿਰ ਕਬਜ਼ ਖੁੱਲ੍ਹ ਜੂਗੀ। ਜਦੋਂ ਕਦੇ ਲੋੜ ਪਵੇ ਲੈ ਲਿਆ, ਨਹੀਂ ਨਾ ਵੀ ਸਹੀ, ਹੈ ਨਾ। ਅਤੇ ਲਓ, ਹੁਣ ਮੈਨੂੰ ਦੇਵੋ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਮੇਰੀ ਵੀਡੀਓ ਦੇਖਣ ਲਈ, ਅਤੇ ਕੱਲ੍ਹ ਨੂੰ ਫਿਰ ਮਿਲਦੇ ਹਾਂ।